ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਆਪ ਸਭ ਦਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ। ਤੇ ਹੁਣ ਆਪਾਂ ਆਏ ਹੋਏ ਹਾਂ ਸ਼੍ਰੀ ਹਰਿਮੰਦਰ ਸਾਹਿਬ, Golden Temple, ਗੁਰੂ ਰਾਮਦਾਸ ਨਗਰ। ਤੇ ਸਵੇਰ ਦੇ ਸਵਾ ਪੰਜ ਵੱਜ ਚੁੱਕੇ ਨੇ ਤੇ ਪਾਲਕੀ ਸਾਹਿਬ ਹੁਣੇ ਜਾ ਰਹੇ ਨੇ, ਥੋੜ੍ਹਾ ਲੇਟ ਹੋ ਗਏ। ਤੇ ਹੁਣ ਕਰਦੇ ਹਾਂ ਜਾ ਕੇ ਦਰਸ਼ਨ ਤੇ ਸਾਰਾ ਹਰਿਮੰਦਰ ਸਾਹਿਬ ਪਰਿਕਰਮਾ, ਇੱਥੋਂ ਦਾ ਇਤਿਹਾਸ ਤੇ ਉਹ ਜਗ੍ਹਾਵਾਂ ਜੋ ਆਪਾਂ ਨਹੀਂ ਦੇਖਦੇ, ਹਰ ਵਾਰ ਆ ਕੇ ਮੁੜ ਜਾਂਦੇ ਹਾਂ, ਉਹ ਸਾਰੀਆਂ ਆਪਾਂ ਇਸ ਵੀਡੀਓ ਦੇ ਵਿੱਚ ਦੇਖਾਂਗੇ। ਆਜੋ ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ। ਪਿੱਛੇ ਸਾਰੀ ਮਾਰਕੀਟ ਬਣੀ ਹੋਈ ਹੈ ਨਵੀਂ ਤੇ ਉਹ ਸਾਹਮਣੇ ਦਿਉੜੀ ਸਾਹਿਬ ਹੈ ਤੇ ਉਹਦੇ ਸਾਹਮਣੇ ਜੋ ਪਰਿਕਰਮਾ ਸ਼ੁਰੂ ਹੋ ਜਾਂਦੀ ਹੈ, ਹਰਿਮੰਦਰ ਸਾਹਿਬ ਦੇ ਦਰਸ਼ਨ ਹੁੰਦੇ ਨੇ ਬਿਲਕੁਲ ਸਾਹਮਣੇ। ਤੇ ਆਜੋ ਚੱਲਦੇ ਹਾਂ ਜੀ। ਇਹਦੇ ਖੱਬੇ ਹੱਥ ਜੋ ਨੇ ਜੋੜੇ ਜਮ੍ਹਾਂ ਹੁੰਦੇ ਨੇ ਤੇ ਇਹ ਮਿਊਜ਼ੀਅਮ ਬਣਾਇਆ ਹੋਇਆ ਹੈ, ਫਿਲਹਾਲ ਤਾਂ ਬੰਦ ਹੈ, ਸਿੱਖ ਮਿਊਜ਼ੀਅਮ। ਤੇ ਉਹ ਸਾਹਮਣੇ ਜੋ ਹੈ ਦਿਉੜੀ ਸਾਹਿਬ ਦਿਸ ਰਹੀ ਹੈ, ਜਿੱਥੋਂ ਸਿੱਧੇ ਦਰਸ਼ਨ ਹੁੰਦੇ ਨੇ ਦਰਬਾਰ ਸਾਹਿਬ ਦੇ। ਜੋੜੇ ਜਮ੍ਹਾਂ ਕਰਵਾ ਕੇ ਤੇ ਫਿਰ ਚੱਲਦੇ ਹਾਂ ਆਪਾਂ ਦਰਸ਼ਨਾਂ ਨੂੰ।
ਸਾਹਮਣੇ ਹੋ ਰਹੇ ਨੇ ਦਰਸ਼ਨ ਸ਼੍ਰੀ ਦਰਬਾਰ ਸਾਹਿਬ ਦੇ, Golden Temple Harmandir ਸਾਹਿਬ ਦੇ। ਤੇ ਕਿੰਨੀ ਸੰਗਤ ਹੈ ਜੋ ਰੋਜ਼ਾਨਾ ਆਉਂਦੀ ਹੈ। ਤੇ ਸਵੇਰ ਦੇ ਸਵਾ ਪੰਜ ਵਜੇ ਦਾ, ਸਾਢੇ ਪੰਜ ਵਜੇ ਦਾ ਜੋ ਸਮਾਂ ਹੈ। ਤੇ ਕਰੋ ਜੀ ਦਰਸ਼ਨ ਸ਼੍ਰੀ ਦਰਬਾਰ ਸਾਹਿਬ ਦੇ। ਚੱਲਦੇ ਹਾਂ ਜੀ ਆਪਾਂ ਵੀ ਪੌੜੀਆਂ ਤੋਂ ਉਤਰ ਕੇ। ਇਹ ਜਿਹੜੀਆਂ ਪੌੜੀਆਂ ਤੋਂ ਉਤਰ ਕੇ ਆਪਾਂ ਜਾਂਦੇ ਹਾਂ ਥੱਲੇ ਵੱਲ ਨੂੰ, ਇਹ ਨਿਵਾਣ ਦਾ ਜੋ ਕਹਿੰਦੇ ਨੀਵੇਂ ਹੋ ਕੇ ਆਉਣ ਦਾ ਜੋ ਸੰਦੇਸ਼ ਹੈ। ਤੇ ਸਾਹਮਣੇ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਹੁੰਦੇ ਨੇ। ਸ਼੍ਰੀ ਦਰਬਾਰ ਸਾਹਿਬ ਦਾ ਗੁੰਬਦ ਹੈ, ਜੋ ਬੈਠਵਾਂ ਗੁੰਬਦ ਹੈ, ਉਹ ਨਿਮਰਤਾ ਦਾ ਪ੍ਰਤੀਕ ਹੈ। ਤੇ ਸ਼੍ਰੀ akaltakhat ਸਾਹਿਬ ਦਾ ਜੋ ਗੁੰਬਦ ਹੈ ਖੜ੍ਹਾ ਹੈ, ਤੇ ਇਹ ਅਣਖ ਤੇ ਜਵਾਂ ਮਰਦੀ ਦਾ ਸੂਚਕ ਹੈ। ਜੋ ਸ਼੍ਰੀ ਹਰਿਮੰਦਰ ਸਾਹਿਬ ਜੋ ਸਾਹਮਣੇ ਆਪਾਂ ਦੇਖ ਰਹੇ ਹਾਂ ਦਰਬਾਰ ਸਾਹਿਬ, ਉੱਥੇ ਜੋ ਰਾਗੀ ਬੈਠ ਕੇ ਕੀਰਤਨ ਕਰਦੇ ਨੇ ਤੇ ਸ਼੍ਰੀ akaltakhat ਸਾਹਿਬ ਵਿਖੇ ਜੋ ਢਾਡੀ ਨੇ ਉਹ ਖੜ੍ਹੇ ਹੋ ਕੇ ਵਾਰਾਂ ਗਾਉਂਦੇ ਨੇ। ਹੁਣ ਆਪਾਂ ਕਰਦੇ ਹਾਂ ਜੀ ਦਰਸ਼ਨ ਜਾ ਕੇ, ਤੇ ਫਿਰ ਆਪਾਂ ਸਾਰਾ ਇਤਿਹਾਸ ਜੋ ਵੀ ਇੱਥੋਂ ਦਾ ਉਹ ਸਾਰਾ ਜਾਣਾਂਗੇ।
ਆ ਲੈਣ ਹੋਲੀ ਚੱਲੂ ਸਭ ਤੋਂ ਐਂਡ ਆਹ ਬਾਕੀ ਰੁਕ ਰੁਕ ਕੇ ਜਾਣੀ ਸਭ।
ਔਰ ਇਹ ਜੋ ਬਿਲਕੁਲ ਸਾਹਮਣੇ ਜੋ ਦਰਬਾਰ ਸਾਹਿਬ ਦੇ ਆਪਾਂ ਦਰਵਾਜ਼ੇ ਦੇਖਦੇ ਹਾਂ ਲੱਗੇ ਹੋਏ, ਇਹ ਦੋ ਚਾਰ ਸਾਲ ਪਹਿਲਾਂ ਹੀ ਜੋ ਚੇਂਜ ਕੀਤੇ ਨੇ। ਇੱਥੇ ਪਹਿਲਾਂ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਦੇ ਪਹਿਲਾਂ ਲੱਗੇ ਹੋਏ ਸੀ ਦਰਵਾਜ਼ੇ, ਜੋ ਸੋਮਨਾਥ ਮੰਦਿਰ ਦੇ ਵਿੱਚ ਲੱਗੇ ਹੁੰਦੇ ਸੀ ਅਤੇ ਅਬਦਾਲੀ ਲੁੱਟ ਕੇ ਲਿਆਇਆ ਸੀ ਉਹਨਾਂ ਨੂੰ। ਸੋ ਉਹ ਹੁਣ ਜੋ ਸਾਂਭ ਸੰਭਾਲ ਕੇ ਜੋ ਸਿੱਖ ਅਜਾਇਬ ਘਰ ਦੇ ਵਿੱਚ ਰੱਖ ਦਿੱਤੇ ਗਏ ਨੇ, ਉਹ ਵੀ ਦੇਖਾਂਗੇ ਆਪਾਂ ਜਾ ਕੇ।
ਰਾਮਦਾਸ ਸਰੋਵਰ ਦੀਗਾ। ਅੰਤਰ ਹਰ ਹਰ ਪ੍ਰੀਤ ਹੈ ਸੁਗੜ ਸਿਆਣੇ ਰਾਮਦਾਸ ਵਾਲੋ
ਔਰ ਜਦੋਂ ਆਪਾਂ ਦਰਸ਼ਨਾਂ ਵਾਲੀ ਲਾਈਨ ਦੇ ਵਿੱਚ ਚੱਲਦੇ ਹਾਂ ਤਾਂ ਖੱਬੇ ਹੱਥ ਆਉਂਦੀ ਹੈ ਜੀ ਧੁੱਪ ਘੜੀ, ਜੋ ਇਹਦੀ ਸੇਵਾ ਸੀ ਜੋ ਮਜੀਠਾ ਪਰਿਵਾਰ ਨੇ ਕੀਤੀ ਸੀ ਅਠਾਰ੍ਹਵੀਂ ਸਦੀ ਦੇ ਵਿੱਚ, ਅਤੇ ਇਹ ਧੁੱਪ ਦੇ ਨਾਲ ਹੈ ਜੋ ਸਮਾਂ ਦੱਸਦੀ ਹੁੰਦੀ ਸੀ। ਸੋ ਇਹ ਵੀ ਜ਼ਰੂਰ ਦੇਖ ਕੇ ਜਾਇਆ ਕਰੋ, ਆਪਾਂ ਇਹ ਵੀ ਭੁੱਲ ਜਾਂਦੇ ਹਾਂ ਦੇਖਣੀ। ਔਰ ਸ਼੍ਰੀ ਦਰਬਾਰ ਸਾਹਿਬ ਦੀ ਬਿਲਕੁਲ ਮੇਨ ਐਂਟਰੈਂਸ ਦੇ ਉੱਪਰ ਜਪਜੀ ਸਾਹਿਬ ਦੀਆਂ ਪੰਕਤੀਆਂ ਨਾਨਕ ਹੋਸੀ ਭੀ ਸੱਚ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਜੋ ਸੋਨੇ ਦੀ ਸੇਵਾ ਕਰਾਈ ਸੀ ਉਹਨਾਂ ਦਾ ਨਾਮ ਉਕੇਰਿਆ ਗਿਆ ਹੈ।
ਆਪੋ ਆਪਣੀ ਕੇ ਨੇੜੇ ਤੇ ਜਿਨੀ ਨਾਮ ਤੇ ਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਦਰਸ਼ਨ ਕਰਨ ਤੋਂ ਤੁਰੰਤ ਬਾਅਦ ਜੋ ਬੈਕ ਸਾਈਡ ਦੇ ਉੱਪਰ ਜੋ ਜਲ ਛਕਦੀ ਹੈ ਸਭ ਸੰਗਤ, ਅਤੇ ਫਿਰ ਜੋ ਉੱਪਰ ਵਾਲੀ ਸਾਈਡ ਆ ਉਹ ਦਰਸ਼ਨ ਕਰਨ ਜਾਂਦੇ ਨੇ ਸਭ। ਆਪਾਂ ਵੀ ਚੱਲਦੇ ਹਾਂ ਜੀ। ਸੋ ਦਰਬਾਰ ਸਾਹਿਬ ਦੇ ਵਿੱਚ ਹੀ ਜੋ ਫਸਟ ਸਿੱਖ ਰਜਿੰਦਰਾ ਜੋ ਪਟਿਆਲਾ ਸਟੇਟ ਦੇ ਵੱਲੋਂ ਜੋ ਪੱਥਰ ਹੈ ਉਹ ਲੱਗਿਆ ਹੋਇਆ ਇੱਥੇ। ਸੋ ਉਹਨਾਂ ਨੇ ਬਹੁਤ ਅਹਿਮ ਇੱਥੇ ਭੂਮਿਕਾ ਨਿਭਾਈ ਹੈ, ਸੇਵਾ ਕੀਤੀ ਹੈ। ਸੋ ਇਹ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਖੜ੍ਹ ਕੇ ਜੋ ਸਾਰਾ ਵਿਊ, ਜੋ ਸਾਰਾ ਗੁਰੂ ਘਰ ਹੈ, ਸਾਰੀ ਨਗਰੀ ਰਾਮਦਾਸ ਨਗਰ ਸਭ ਦਿਖਦਾ ਹੈ। ਅਤੇ ਉਹ ਸਾਹਮਣੇ ਵਾਲੀ ਸਾਈਡ ਹੈ ਸ਼੍ਰੀ akaltakhat ਸਾਹਿਬ। ਸੋ akaltakhat ਸਾਹਿਬ ਵੀ ਜਾ ਕੇ ਆਪਾਂ ਦਰਸ਼ਨ ਕਰਾਂਗੇ, ਹੁਣ ਸਿੱਧਾ ਉੱਥੇ ਹੀ ਜਾਵਾਂਗੇ। ਸੋ ਉੱਥੋਂ ਹੀ ਜੋ ਤਖਤ ਹੈ ਉਹ ਪਹਿਲਾ ਤਖਤ ਹੈ ਸ਼੍ਰੀ ਸੱਚਖੰਡ ਸ਼੍ਰੀ akaltakhat ਸਾਹਿਬ। ਸੋ ਅਤੇ ਇਹ ਸਾਰੀ ਸੇਵਾ ਜੋ ਆਪਾਂ ਦੇਖ ਰਹੇ ਹਾਂ ਜੋ ਸੋਨੇ ਦੀ, ਇਹ ਸ਼੍ਰੀ ਮਹਾਰਾਜਾ ਰਣਜੀਤ ਸਿੰਘ ਜੀ ਦੁਆਰਾ ਕੀਤੀ ਗਈ ਸੀ ਉਹਨਾਂ ਟਾਈਮਾਂ ਦੇ ਵਿੱਚ, ਅਠਾਰ੍ਹਵੀਂ ਸਦੀ ਦੇ ਵਿੱਚ ਜੋ ਸਾਢੇ ਸੋਲਾਂ ਲੱਖ ਰੁਪਈਆ ਜੋ ਸੋਨੇ ਦੀ ਸੇਵਾ ਕੀਤੀ ਸੀ। ਅਤੇ ਦਰਬਾਰ ਸਾਹਿਬ ਦੇ ਉੱਪਰ ਵਾਲੀ ਇਮਾਰਤ ਤੋਂ ਜੋ ਆਪਾਂ ਨੀਚੇ ਜਾਂਦੇ ਹਾਂ ਜਾਂ ਉੱਪਰ ਆਉਂਦੇ ਹਾਂ, ਇੱਥੇ ਵੀ ਆਪਾਂ ਕਈ ਵਾਰੀ ਦੇਖਿਆ ਹੋਵੇਗਾ ਬਹੁਤ ਸੋਹਣੀ ਮੀਨਾਕਾਰੀ, ਨਕਾਸ਼ੀ ਅਤੇ ਜੋ ਚਿੱਤਰਕਾਰੀ ਹੈ ਬਹੁਤ ਸੋਹਣੀ ਕੀਤੀ ਹੋਈ ਹੈ ਉਹਨਾਂ ਟਾਈਮਾਂ ਦੇ ਵਿੱਚ।
ਭਗਤ ਸੋਹੇ ਦਰਬਾਰੇ, ਸਬਦ ਸੁਹਾਇਆ ਜੀਆ।
ਬੋਲਹਿ ਅੰਮ੍ਰਿਤ ਬਾਣੀ ਰਸਨ।
ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ, ਗੁਰਬਾਣੀ ਸਰਵਣ ਕਰਕੇ ਤੇ ਹੁਣ ਆਪਾਂ ਚੱਲਦੇ ਹਾਂ ਜੀ ਤੇ ਪ੍ਰਸ਼ਾਦ ਲੈ ਕੇ ਤੇ ਆਪਾਂ ਸ਼੍ਰੀ akaltakhat ਸਾਹਿਬ ਤੇ ਜੋ ਵੀ ਸੁ ਸਿੱਖ ਮਿਊਜ਼ੀਅਮ ਗੈਲਰੀਆਂ ਨੇ, ਅਜਾਇਬ ਘਰ ਨੇ ਜਾਂ ਸਾਰਾ ਆਪਾਂ ਇਤਿਹਾਸ ਹੈ ਉਹ ਜਾਣਦੇ ਹਾਂ ਜੀ।
ਇਹ ਕਹਿੰਦੇ ਉਹ ਪਿੱਲਰ ਸਾਹਿਬ ਨੇ, ਇਹ ਚਾਰ ਨੇ ਜੋ ਇਹਨਾਂ ਤੇ ਲਾਈਟਾਂ ਲਗਾਈਆਂ ਗਈਆਂ ਨੇ। ਮਜੀਠੀਆ ਪਰਿਵਾਰ ਨੇ ਇਹਨਾਂ ਦੀ ਜੋ ਸੇਵਾ ਕਰਵਾਈ ਗਈ ਸੀ। ਇਹ ਜੋ ਆਲੇ ਦੁਆਲੇ ਚਾਰੇ ਪਰਕਰਮਾਂ ਦੇ ਆਲੇ ਦੁਆਲੇ ਨੇ, ਜੋ ਜੋ ਸਾਰੇ ਪਾਸੇ ਨੇ, ਇਹ ਚਾਰ ਰਹਿ ਗਏ ਨੇ ਪਿੱਲਰ ਸਾਹਿਬ, ਇਹ ਜੋ ਥੰਮ ਨੇ।
ਔਰ ਇਹ ਸਾਹਮਣੇ ਜੋ ਆਪਾਂ ਦੇਖ ਰਹੇ ਹਾਂ ਯਾਦਗਾਰ ਬਾਬਾ ਦੀਪ ਸਿੰਘ ਜੀ ਦਾ ਜੋ ਗੁਰਦੁਆਰਾ ਸਾਹਿਬ ਹੈ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਇੱਥੇ ਜੋ ਸੁਸ਼ੋਭਿਤ ਕੀਤੇ ਗਏ ਨੇ। ਦਮਦਮੀ ਟਕਸਾਲ ਦੇ ਮੁਖੀ ਬਾਬਾ ਦੀਪ ਸਿੰਘ ਜੀ ਨੇ ਇੱਥੇ ਜੋ ਸ਼ਹੀਦੀ ਪਾਈ ਸੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ, ਜੋ ਅਠਾਰ੍ਹਵੀਂ ਸਦੀ ਦੇ ਵਿੱਚ ਜੋ ਅਫਗਾਨਾਂ ਦੇ ਦੁਆਰਾ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਗਈ ਸੀ, ਉਹਨਾਂ ਦਾ ਬਦਲਾ ਲੈਣ ਦੇ ਲਈ।
ਚਾਰੇ ਦਰਵਾਜ਼ੇ ਨੇ ਜੋ ਚਾਰੇ ਪਾਸੇ ਰੱਖੇ ਗਏ ਸੀ ਹਰਿਮੰਦਰ ਸਾਹਿਬ ਦੇ, ਚਾਰੇ ਕੋਨਿਆਂ ਦੇ ਵਿੱਚ, ਚਾਰੇ ਦਿਸ਼ਾਵਾਂ ਦੇ ਵਿੱਚ, ਜੋ ਹਰ ਧਰਮ ਜਾਤ ਮਜ਼ਹਬ ਦਾ ਜੋ ਇਨਸਾਨ ਹੈ ਉਹ ਆ ਕੇ ਇੱਥੇ ਆਪਣਾ ਸੀਸ ਝੁਕਾ ਸਕਦਾ ਹੈ ਤੇ ਸਾਂਝਾ ਪਰਿਵਾਰ ਸਮਝ ਕੇ ਬੈਠ ਸਕਦਾ। ਲੰਗਰ ਸਾਂਝੀ ਰਸੋਈ ਜੋ ਚਲਾਈ ਸੀ ਬਿਨਾਂ ਭੇਦਭਾਵ ਦੇ, ਉੱਚ ਨੀਚ ਦੇ। ਤੇ ਗੁਰਬਾਣੀ ਜੋ ਨਾਲ ਨਾਲ ਚੱਲਦੀ ਰਹਿੰਦੀ ਹੈ ਲਾਈਵ, ਤੇ ਸਾਰੀਆਂ ਸਕਰੀਨਾਂ ਚਾਰੇ ਕੋਨਿਆਂ ਤੇ ਲਗਾਈਆਂ ਗਈਆਂ ਨੇ। ਤੇ ਇੱਧਰ ਹੈ ਜੋ ਚੇਂਜ ਕਰ ਸਕਦੇ ਹਾਂ ਕੱਪੜੇ ਵੀ ਆਪਾਂ, ਗਿੱਲੇ ਸੁੱਕੇ ਕੱਪੜੇ ਜੋ ਹੈ ਤੇ ਇੱਥੇ ਬੈਠ ਸਕਦੇ ਹਾਂ। ਤੇ ਇੱਧਰ ਨਾਲ ਹੀ ਹੈ ਜੋ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਜਦੋਂ ਆਪਾਂ ਹਰਿਮੰਦਰ ਸਾਹਿਬ 'ਚ ਮੱਥਾ ਟੇਕ ਕੇ ਆਉਂਦੇ ਹਾਂ ਗੁਰੂ ਦੀ ਹਜ਼ੂਰੀ ਦੇ ਵਿੱਚ।
ਔਰ ਇਹ ਸਾਹਮਣੇ ਵਾਲੇ ਪਾਸੇ ਜੋ ਆਪਾਂ ਬੇਰੀ ਸਾਹਿਬ ਦੇਖ ਰਹੇ ਹਾਂ, ਲਾਚੀ ਬੇਰੀ ਹੈ ਇਹ। ਤੇ ਇਸ ਦੇ ਲੈਫਟ ਵਾਲੀ ਸਾਈਡ ਤੇ ਉੱਤੇ ਹੀ ਜੋ ਕੜਾਹ ਪ੍ਰਸ਼ਾਦ ਦੀ ਦੇਗ ਹੈ ਜੋ ਇੱਥੇ ਮਿਲਦੀ ਹੈ। ਸੋ ਇਸ ਦੀ ਰਾਈਟ ਸਾਈਡ ਦੇ ਉੱਪਰ ਹੀ ਹੈ ਜੋ ਬੇਰੀ, ਲਾਚੀ ਬੇਰੀ ਹੈ ਤੇ ਇੱਥੇ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੋ ਸਰੋਵਰ ਦੀ ਸੇਵਾ ਕਰਵਾਇਆ ਕਰਦੇ ਸਨ। ਇਹ ਜੋ ਇਮਾਰਤ ਆਪਾਂ ਸਾਹਮਣੇ ਦੇਖ ਰਹੇ ਹਾਂ, ਇਹ ਸ਼੍ਰੀ akaltakhat ਸਾਹਿਬ ਦੇ ਬਿਲਕੁਲ ਰਾਈਟ ਸਾਈਡ ਦੇ ਉੱਪਰ ਹੈ ਤੇ ਸ਼੍ਰੀ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਹੈ। ਤੇ ਇਸ ਜਗ੍ਹਾ ਦੇ ਉੱਪਰ ਜੋ ਉੱਨੀ ਸੌ ਚੁਰਾਸੀ ਦੇ ਟਾਈਮ ਦੇ ਸਿੱਖਾਂ ਦੇ ਉੱਪਰ ਜੋ ਜ਼ਖਮ ਨੇ ਉਹ ਹਜੇ ਵੀ ਅੱਲੇ ਪਏ ਨੇ, ਜੋ ਆਪਰੇਸ਼ਨ ਬਲੂ ਸਟਾਰ ਚਲਾਇਆ ਗਿਆ ਸੀ ਇੱਕ ਜੂਨ ਉੱਨੀ ਸੌ ਚੁਰਾਸੀ ਦੇ ਟਾਈਮ, ਜੋ ਇੰਦਰਾ ਗਾਂਧੀ ਦੇ ਦੁਆਰਾ ਜੋ ਸਿੱਖ ਕਤਲੇਆਮ ਮਚਾਇਆ ਗਿਆ ਸੀ, ਘੱਲੂਘਾਰਾ ਹੋਇਆ ਸੀ। ਸੋ ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜੋ ਸਿੱਖ ਸ਼ਰਧਾਲੂ ਸੀ, ਜੋ ਸੰਤ ਭਿੰਡਰਾਂ ਵਾਲੇ ਵੀ ਸੀ, ਜੋ ਸਭ ਨੂੰ ਜੋ ਸ਼ਹੀਦ ਕਰ ਦਿੱਤਾ ਗਿਆ ਸੀ। ਇੱਥੇ ਬਹੁਤ ਵੱਡੀ ਕੁਰਬਾਨੀਆਂ ਹੋਈਆਂ ਨੇ ਤੇ ਉਹਨਾਂ ਸਭ ਸਿੰਘ ਸਿੰਘਣੀਆਂ, ਯੋਧੇ ਬੱਚਿਆਂ ਜੋ ਸ਼ਹੀਦ ਹੋਏ ਸੀ, ਉਹਨਾਂ ਸਭ ਨੂੰ ਜੋ ਇੱਥੇ ਸ਼ਹੀਦੀ ਗੈਲਰੀ ਸਮਰਪਿਤ ਕੀਤੀ ਗਈ, ਉਹਨਾਂ ਦੀਆਂ ਤਸਵੀਰਾਂ ਲਗਾ ਕੇ ਜਾਣ ਪਹਿਚਾਣ ਦੱਸ ਕੇ।
ਕਿਰਪਾ ਸਭ ਸਤਰ ਮਰੇ। ਇਨਹੀ ਕੇ ਪ੍ਰਸਾਦ ਪਿਤਿਆ ਲਈ, ਇਨਹੀ ਕੀ ਕਿਰਪਾ ਸਭ ਸਤਰ ਮਰੇ। ਨਹੀਂ ਮੋਸੇ ਗਰੀਬ ਕਰੋੜ ਪਰੇ, ਨਹੀਂ ਮੋਸੇ ਗਰੀਬ ਕਰੋੜ ਪਰੇ, ਨਹੀਂ ਮੋਸੇ ਗਰੀਬ ਕਰੋੜ ਪਰੇ।
ਔਰ ਇਸ ਜਗ੍ਹਾ ਦੇ ਉੱਪਰ ਜੋ ਗੁਰਦੁਆਰਾ ਯਾਦਗਾਰ ਸ਼ਹੀਦਾਂ ਸਾਹਿਬ ਜੋ ਬਣਾਇਆ ਗਿਆ ਹੈ, ਸ਼ਹੀਦੀ ਗੈਲਰੀ ਹੈ, akaltakhat ਸਾਹਿਬ ਦੇ ਬਿਲਕੁਲ ਜੋ ਲੈਫਟ ਸਾਈਡ ਦੇ ਉੱਪਰ ਹੈ। ਅਤੇ ਸ਼ਹੀਦੀ ਗੈਲਰੀ ਜਿੱਥੇ ਸਾਰੀਆਂ ਜੋ ਤਸਵੀਰਾਂ ਅਤੇ ਮਿਊਜ਼ੀਅਮ ਬਣਾਇਆ ਹੋਇਆ, ਸਭ ਤਸਵੀਰਾਂ ਯੋਧਿਆਂ ਦੀਆਂ, ਸਿੰਘਾਂ ਦੀਆਂ, ਸਿੰਘਣੀਆਂ ਦੀਆਂ, ਸਭ ਜਥੇਦਾਰਾਂ ਦੀਆਂ ਅਤੇ ਜੋ ਆਰਮੀ ਕਮਾਂਡਰ ਸੀ ਜੋ ਸ਼ਹੀਦ ਹੋਏ ਸੀ ਉਹਨਾਂ ਸਭ ਦੀਆਂ। akaltakhat ਸਾਹਿਬ 'ਤੇ ਜੋ ਅਟੈਕ ਕੀਤਾ ਗਿਆ ਸੀ, ਜੋ ਮਿਸ਼ਨ ਬਲੂ ਸਟਾਰ ਉੱਨੀ ਸੌ ਚੁਰਾਸੀ ਇੱਕ ਜੂਨ ਨੂੰ ਜੋ ਇੰਦਰਾ ਗਾਂਧੀ ਦੇ ਦੁਆਰਾ ਜੋ ਸਿੱਖ ਕਤਲੇਆਮ ਮਚਾਇਆ ਗਿਆ ਸੀ, ਉਸ ਦਾ ਮਾਡਲ ਬਣਾ ਕੇ ਰੱਖਿਆ ਗਿਆ। ਅਤੇ ਸਾਰੇ ਜੋ ਜੋ ਜਥੇਦਾਰ ਸੀ ਸੰਤ ਭਿੰਡਰਾਂ ਵਾਲੇ ਜੀ ਤੋਂ ਲੈ ਕੇ ਸਭ ਜੋ ਸਿੱਖ ਜੋ ਸ਼ਹੀਦ ਹੋਏ ਸੀ ਸਿੰਘ ਸਿੰਘਣੀ, ਉਹਨਾਂ ਸਭ ਦੀਆਂ ਜੋ ਤਸਵੀਰਾਂ, ਉਹਨਾਂ ਦੀ ਜਾਣ ਪਹਿਚਾਣ, ਪਿੰਡ, ਪਿਓ ਦਾ ਨਾਮ, ਜੋ ਮਾਤਾ ਦਾ ਨਾਮ ਅਤੇ ਪਿੰਡ, ਸ਼ਹਿਰ, ਕਸਬਾ, ਘਰ ਦਾ ਪਤਾ, ਸਭ ਐਡਰੈਸ ਉਹਨਾਂ ਦਾ ਜੋ ਲਿਖ ਕੇ ਉਹਨਾਂ ਨੂੰ ਇਹ ਜੋ ਸ਼ਹੀਦੀ ਗੈਲਰੀ ਹੈ ਉਹ ਸਮਰਪਿਤ ਕੀਤੀ ਗਈ ਹੈ। ਜੋ ਬਹੁਤ ਵੱਡੀ ਗਿਣਤੀ ਦੇ ਵਿੱਚ ਜੋ ਸਿੱਖ ਸੀ ਉਹ ਜੋ ਸ਼ਹੀਦ ਹੋਏ ਸੀ, ਬਹੁਤ ਜੋ ਲਾਸਾਨੀ ਸ਼ਹਾਦਤਾਂ ਨੇ ਇਹ ਜੋ ਸਿੱਖ ਕੌਮ ਦੇ ਖਾਤਰ ਜੋ ਸ਼ਹੀ ਸ਼ਹੀਦੀਆਂ ਪਾਈਆਂ ਸੀ ਇਹਨਾਂ ਨੇ।
ਸਾਹਿਬ ਦੀ ਡਕੈਤ ਇਸ ਕਰਕੇ ਵੀ ਸੀ ਕਿਉਂਕਿ ਇੱਥੇ ਆਪਣੇ ਹੀ ਦੇਸ਼
ਸੋ ਇਹ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ।
ਅਤੇ ਸ੍ਰੀ ਦਰਬਾਰ ਸਾਹਿਬ ਦੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ, ਤੇਜਾ ਸਿੰਘ ਸਮੁੰਦਰੀ ਹਾਲ, ਨਾਨਕ ਨਿਵਾਸ, ਸਿੱਖ ਰੈਫਰੈਂਸ ਲਾਇਬ੍ਰੇਰੀ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਥ ਲਿਖਤ ਸਰੂਪ ਅਤੇ ਦੁਰਲੱਭ ਇਤਿਹਾਸਕ ਪੁਸਤਕਾਂ ਸਨ। ਜ਼ਾਲਮ ਹਕੂਮਤ ਨੇ ਇਸ ਮਹਾਨ ਕੌਮੀ ਵਿਰਾਸਤ ਨੂੰ ਨਾਪਾਕ ਇਰਾਦੇ ਨਾਲ ਤਬਾਹ ਕਰ ਦਿੱਤਾ। ਇਸ ਦੇ ਨਾਲ ਨਾਲ ਵਿਸ਼ਵ ਭਰ ਵਿੱਚ ਤਰਥੱਲੀ ਮਚਾ ਦਿੱਤੀ। ਬੇਅੰਤ ਧਰਮੀ ਫੌਜੀ ਇਸ ਘੱਲੂਘਾਰੇ ਨੂੰ ਨਾ ਸਹਾਰਦੇ ਹੋਏ ਆਪਣੀਆਂ ਬੈਰਕਾਂ ਛੱਡ ਕੇ ਸ੍ਰੀ amritsar ਸਾਹਿਬ ਆਉਣਾ ਲੋਚਦੇ ਹੋਏ ਸਰਕਾਰੀ ਤੰਤਰ ਦੇ ਜ਼ੁਲਮ ਦਾ ਸ਼ਿਕਾਰ ਹੋਏ। ਬੇਅੰਤ ਸਿੱਖਾਂ ਨੇ ਭਾਰਤ ਸਰਕਾਰ ਵੱਲੋਂ ਦਿੱਤੇ ਹੋਏ ਮਾਣ ਪੱਤਰ, ਤਮਗੇ ਆਦਿ ਰੋਸ ਵਿੱਚ ਮੋੜ ਦਿੱਤੇ।
ਸਭ ਤੋਂ ਜ਼ਿਆਦਾ ਸਿੱਖ ਜੋ ਉੱਨੀ ਸੌ ਚੁਰਾਸੀ ਦੇ ਵਿੱਚ ਬੱਚਿਆਂ ਸਮੇਤ, ਬੀਬੀਆਂ ਸਮੇਤ ਜੋ ਯੋਧੇ ਸੀ, ਜੋ ਧਰਮੀ ਬੀਬੀਆਂ ਸੀ, ਆਪਣੇ ਧਰਮ ਦੇ ਪ੍ਰਤੀ ਸੱਚੇ ਯੋਧੇ, ਸੱਚੇ ਸਿੱਖ, ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਜੋ ਬੱਚੇ ਵੀ ਸ਼ਾਮਲ ਸੀ, ਜੋ ਸਾਰੇ ਇਹ ਸਭ ਦਾ ਜਿਨ੍ਹਾਂ ਦੀ ਤਸਵੀਰ ਨਹੀਂ ਮਿਲ ਸਕੀ, ਉਹਨਾਂ ਦਾ ਸਾਰਾ ਕੁਝ ਜਥੇਦਾਰਾਂ ਦੇ ਨਾਮ ਸਮੇਤ, ਉਹਨਾਂ ਦੇ ਪਿੰਡ ਸਮੇਤ ਸਾਰਾ ਐਡਰੈਸ, ਪਿਤਾ ਮਾਤਾ ਦਾ, ਉਹ ਸਭ ਕੁਝ ਇੱਥੇ ਜ਼ਿਕਰ ਕੀਤਾ ਗਿਆ ਹੈ। ਜ਼ਰੂਰ ਦੇਖ ਕੇ ਜਾਣਾ ਚਾਹੀਦਾ ਇਹ ਮਿਊਜ਼ੀਅਮ। akaltakhat ਸਾਹਿਬ ਦੇ ਬਿਲਕੁਲ ਨਾਲ ਲੱਗਦਾ ਮਿਊਜ਼ੀਅਮ ਹੈ ਇਹ, ਤੇ ਸਵੇਰੇ ਅੱਠ ਵਜੇ ਤਕਰੀਬਨ ਖੁੱਲ੍ਹ ਜਾਂਦਾ ਹੈ। ਅੱਠ ਵਜੇ ਤੋਂ ਪਹਿਲਾਂ ਹੀ ਖੁੱਲ੍ਹ ਜਾਂਦਾ, ਸੱਤ ਵਜੇ, ਸਾਢੇ ਛੇ ਵਜੇ। ਬਹੁਤ ਵੱਡੀ ਜੋ ਗੈਲਰੀ ਇਹ ਬਣਾਈ ਗਈ ਹੈ, ਸਾਰੇ ਸਿੱਖ ਸਾਹਿਬਾਨ ਜੋ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਟਾਈਮ ਦੇ ਵਿੱਚ।
ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦਾ ਪਾੜ ਮਚਾਉਣ ਵਾਲਿਆਂ ਨੂੰ ਕਰਨੀ ਦੀ ਸਜ਼ਾ ਦੇ ਕੇ ਕੌਮ ਦੇ ਮਹਾਨ ਯੋਧੇ।
ਅੱਗੇ ਆਉਂਦੀ ਬੇਰ ਬਾਬਾ ਬੁੱਢਾ ਸਾਹਿਬ ਜੀ, ਜੋ ਇਹਨਾਂ ਦਾ ਇਤਿਹਾਸ ਵੀ ਇੱਥੇ ਲਿਖਿਆ ਗਿਆ ਹੈ। ਜੋ ਬਾਬਾ ਬੁੱਢਾ ਸਾਹਿਬ ਜੀ ਸੀ, ਉਹਨਾਂ ਦੀ ਇਹ ਬੇਰੀ ਹੈ। ਦੋ
ਭੁੱਲਣਹਾਰ ਦਾਸ ਜਦੋਂ ਵੀ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦਾ ਹੈ ਤਾਂ ਬਾਬਾ ਬੁੱਢਾ ਸਾਹਿਬ ਜੀ ਦੀ ਬੇਰੀ ਥੱਲੇ ਹੀ ਇਸ਼ਨਾਨ ਕਰਦਾ ਹੈ। ਸੋ ਇੱਥੇ ਹੀ ਹਰ ਵਾਰ ਮੈਂ ਇਸ਼ਨਾਨ ਕਰਕੇ ਅਤੇ ਇੱਥੇ ਹੀ ਜੋ ਗੁਰਬਾਣੀ ਸਰਵਣ ਕਰਦੇ ਹਾਂ ਆਪਾਂ। ਅਤੇ ਇਸ ਬੇਰੀ ਥੱਲੇ ਜੋ ਹੈ ਬੁੱਢਾ ਸਾਹਿਬ ਜੀ ਨੇ ਜੋ ਹਰਿਮੰਦਰ ਸਾਹਿਬ ਦੀ ਬਹੁਤ ਸੇਵਾ ਕੀਤੀ ਹੈ ਅਤੇ ਪਹਿਲੇ ਹੈੱਡ ਗ੍ਰੰਥੀ ਵਜੋਂ ਵੀ ਜੋ ਸੇਵਾ ਨਿਭਾਈ ਹੈ ਇੱਥੇ, ਅਤੇ ਆਪ ਗੁਰਤਾ ਗੱਦੀ ਵੀ ਸੌਂਪਦੇ ਰਹੇ ਨੇ। ਸੋਲਾਂ ਸੌ ਚਾਰ ਈਸਵੀ ਦੇ ਵਿੱਚ ਜੋ ਪਹਿਲੀ ਵਾਰੀ ਜੋ ਹਰਿਮੰਦਰ ਸਾਹਿਬ ਦੇ ਵਿੱਚ ਜੋ ਪ੍ਰਕਾਸ਼ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਜੀ ਦਾ, ਅਤੇ ਪਹਿਲੇ ਹੈੱਡ ਗ੍ਰੰਥੀ ਵਜੋਂ ਜੋ ਇਹਨਾਂ ਨੇ ਸੇਵਾ ਨਿਭਾਈ ਸੀ। ਗੁਰਦੁਆਰਾ ਬੇਰ ਬਾਬਾ ਬੁੱਢਾ ਸਾਹਿਬ ਜੀ ਅਤੇ ਸਾਹਮਣੇ ਹੀ ਬਾਬਾ ਬੁੱਢਾ ਸਾਹਿਬ ਜੀ ਦੀ ਬੇਰੀ ਹੈ, ਅਤੇ ਬੇਰੀ ਹੈ ਜੋ ਕਾਫੀ ਪੁਰਾਣੀ ਹੋ ਚੁੱਕੀ ਹੈ, ਬੁੱਢੀ ਹੋ ਚੁੱਕੀ ਹੈ। ਸੋ ਉਹਦੇ ਕਰਕੇ ਜੋ ਸ਼੍ਰੋਮਣੀ ਪ੍ਰਬੰਧਕ ਕਮੇਟੀ ਉਹਨਾਂ ਨੂੰ ਜੋ ਸਪੋਰਟਾਂ ਲਾ ਕੇ ਜੋ ਇਹਦਾ ਧਿਆਨ ਰੱਖਦੀ ਹੈ ਪੂਰਾ ਟਾਈਮ ਟਾਈਮ 'ਤੇ। ਅਤੇ ਸਾਹਮਣੇ ਵਾਲੀ ਸਾਈਡ ਹੈ ਜੋ ਰਾਮਗੜ੍ਹੀਆ ਬੁੰਗਾ ਅਤੇ ਲੰਗਰ ਹੈ ਅਤੇ ਇੱਕ ਹੋਰ ਗੈਲਰੀ, ਉਹ ਦੇਖਦੇ ਹਾਂ ਆਪਾਂ ਜਾ ਕੇ।
ਦਰਸ਼ਨੀ ਦਿਓੜੀ ਦੇ ਬਿਲਕੁਲ ਸਾਹਮਣੇ ਦਰਬਾਰ ਸਾਹਿਬ, ਤੇ ਦਰਬਾਰ ਸਾਹਿਬ ਦੇ ਬਿਲਕੁਲ ਲੈਫਟ ਸਾਈਡ ਤੇ ਬਣਿਆ ਹੋਇਆ ਅਜਾਇਬ ਘਰ, ਜਿੱਥੇ ਇਹਦਾ ਟਾਈਮ ਹੈ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਸੱਤ ਵਜੇ ਤੱਕ, ਤੇ ਸਰਦੀਆਂ 'ਚ ਅੱਠ ਵਜੇ ਤੋਂ ਲੈ ਕੇ ਛੇ ਵਜੇ ਤੱਕ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨੀ ਦਿਓੜੀ ਦੇ ਜੋ ਪੁਰਾਤਨ ਦਰਵਾਜ਼ੇ ਸੀ, ਹੁਣ ਤਾਂ ਬਦਲ ਦਿੱਤੇ ਗਏ ਨੇ ਇਹ, ਤੇ ਉਸ ਟਾਈਮ ਦੇ ਉਸ ਟਾਈਮ ਦੇ ਰੱਖੇ ਹੋਏ ਨੇ ਇਹ ਬਹੁਤ ਸਾਂਭ ਸੰਭਾਲ ਕੇ, ਤੇ ਬਹੁਤ ਹੀ ਹੈਵੀ ਹੁੰਦੇ ਸੀ ਦਰਵਾਜ਼ੇ ਇਹ। ਇਹਨਾਂ ਤੇ ਵੀ ਜੋ ਪਰਤ ਤੇ ਮੀਨਾਕਾਰੀ ਜੋ ਨਕਾਸ਼ੀ ਹੋਈ ਹੋਈ ਸੀ ਉਸ ਟਾਈਮ ਦੀ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ, ਉੱਪਰ ਦੀ ਤਰਫ ਜਾ ਕੇ ਦੇਖਦੇ ਹਾਂ। ਦੋ ਤਿੰਨ ਮੰਜ਼ਿਲਾਂ ਬਣਾਇਆ ਗਿਆ ਇਹ ਅਜਾਇਬ ਘਰ ਹੈ ਜੋ।
ਬੰਦਾ ਸਿੰਘ ਬਹਾਦਰ ਦੀ ਜੋ ਫਤਿਹ ਸੀ ਸਰਹੰਦ 'ਤੇ, ਉਹਦਾ ਜ਼ਿਕਰ, ਅਤੇ ਲੈਫਟ ਵਾਲੀ ਸਾਈਡ ਦੇ ਉੱਤੇ ਸੰਜੋਅ ਰੱਖੀ ਗਈ ਆ ਅਠਾਰ੍ਹਵੀਂ ਸਦੀ ਦੀ, ਜਿਸ ਨੂੰ ਉੱਪਰ ਪਹਿਨ ਕੇ ਜੋ ਸਿੱਖ ਸੀ ਜੋ ਉਹ ਯੁੱਧ ਲੜਿਆ ਕਰਦੇ ਸੀ। ਅਤੇ ਜੱਸਾ ਸਿੰਘ ਰਾਮਗੜ੍ਹੀਆ, ਆਹਲੂਵਾਲੀਆ ਅਤੇ ਹਰੀ ਸਿੰਘ ਨਲੂਆ, ਸਭ ਦੀਆਂ ਤਸਵੀਰਾਂ ਜੋ ਇੱਥੇ ਲਗਾਈਆਂ ਗਈਆਂ ਨੇ। ਇਹ ਉਸ ਟਾਈਮ ਦੀਆਂ ਜੋ ਬੰਦੂਕਾਂ ਨੇ, ਜੋ ਤੋੜਾਦਾਰ ਬੰਦੂਕਾਂ ਕਹਿ ਦਿੰਦੇ ਨੇ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਦੀਆਂ ਜੋ ਇੱਥੇ ਤਸਵੀਰਾਂ ਲਗਾਈਆਂ ਗਈਆਂ ਨੇ। ਜੱਸਾ ਸਿੰਘ ਆਹਲੂਵਾਲੀਆ ਅਤੇ ਉਹਨਾਂ ਦੀਆਂ ਜੋ ਹਥਿਆਰ ਸੀ, ਬੰਦੂਕਾਂ ਸੀ, ਪਿਸਟਲ ਸੀ, ਇਹ ਤੀਰ ਨੇ ਗੁਰੂ ਸਾਹਿਬ ਜੀ ਦੇ, ਉਹ ਵੀ ਰੱਖੇ ਗਏ ਨੇ। ਅਤੇ ਇਹ ਜੋ ਯੁੱਧ ਹੋਇਆ ਸੀ ਸਾਹਮਣੇ, ਉਸ ਦਾ ਵੀ ਜ਼ਿਕਰ ਕੀਤਾ ਗਿਆ ਜੀ। ਤੋੜਾਦਾਰ ਬੰਦੂਕਾਂ ਨੇ ਇਹ ਅਠਾਰ੍ਹਵੀਂ ਸਦੀ ਦੀਆਂ ਤੋੜੇਦਾਰ ਬੰਦੂਕਾਂ। ਸੋ ਇਹ ਬਹੁਤ ਹੈਵੀ weight ਨੇ ਬੰਦੂਕਾਂ ਨੇ ਜੋ, ਅਤੇ ਬਹੁਤ ਚੌੜੇ ਮੂੰਹ ਵਾਲੀਆਂ ਨੇ। ਅਤੇ ਸਾਹਮਣੇ ਜੀ ਨੇ ਜੋ ਅਲੱਗ-ਅਲੱਗ ਪ੍ਰਕਾਰ ਦੀਆਂ ਜੋ ਤਸਵੀਰਾਂ ਨੇ ਪੁਰਾਣੇ ਸਮਿਆਂ ਦੀਆਂ ਜੋ ਹੁੰਦੀਆਂ ਸੀ ਗੁਰੂ ਸਾਹਿਬਾਨਾਂ ਦੀਆਂ ਚਿੱਤਰਕਾਰੀਆਂ, ਸੋ ਉਹਨਾਂ ਦਾ ਜੋ ਜ਼ਿਕਰ ਕੀਤਾ ਗਿਆ, ਬਾਬਾ ਬੁੱਢਾ ਸਾਹਿਬ ਜੀਆਂ, ਗੁਰੂ ਰਵਿਦਾਸ ਜੀ ਦੀਆਂ ਅਤੇ ਹੋਰ ਬਹੁਤ ਸੰਤਾਂ ਮਹਾਤਮਾਵਾਂ ਦੀਆਂ ਜੋ ਤਸਵੀਰਾਂ ਨੇ ਇੱਥੇ ਰੱਖੀਆਂ ਗਈਆਂ ਨੇ ਅਤੇ ਉਹਨਾਂ ਦੇ ਅਸਤਰ ਸ਼ਸਤਰ ਸਭ।
ਇਸ ਤਰਫ ਹੈ ਜੋ ਸਾਰੇ ਪਟਿਆਲਾ ਰਿਆਸਤ ਹੈ, ਜੋ ਸਾਰੀ ਮਹਿੰਦਰ ਸਿੰਘ, ਨਰਿੰਦਰ ਸਿੰਘ, ਮਹਾਰਾਜਾ ਭੁਪਿੰਦਰ ਸਿੰਘ, ਤਰਜਿੰਦਰ ਸਿੰਘ, ਸਾਰੀ ਰਿਆਸਤ ਪਟਿਆਲੇ ਦੀ। ਤੇ ਇੱਧਰ ਬਾਬਾ ਆਲਾ ਸਿੰਘ ਜੀ, founder of Patiala ruling family. ਤੇ ਇਹ 'ਚ ਗੈਲਰੀ ਦੇ ਵਿੱਚ ਮਿਊਜ਼ੀਅਮ ਸਾਰੀਆਂ ਪੁਰਾਣੀਆਂ ਇਤਿਹਾਸ, ਪੁਰਾਣੀਆਂ ਤਸਵੀਰਾਂ ਰੱਖੀਆਂ ਗਈਆਂ ਨੇ। ਤੇ ਇੱਧਰ ਤੀਸਰੀ ਤੀਸਰੇ ਮਿਊਜ਼ੀਅਮ ਦੇ ਵਿੱਚ ਪੁਰਾਣੇ ਤਬਲੇ ਰੱਖੇ ਗਏ ਨੇ, ਵਚਿੱਤਰ ਵੀਣਾ, ਮਰਦੰਗ, ਢੋਲਕ, ਪੁਰਾਣੇ ਸਾਜ਼ ਹੁੰਦੇ ਸੀ ਉਸ ਟਾਈਮ ਦੇ ਵਿੱਚ। ਆਹ ਸਾਰੰਗੀ ਰੱਖੀ ਗਈ ਉਸ ਟਾਈਮ ਦੀ। ਤੇ ਇਹ ਸਾਰੇ ਜੋ ਸਿੱਖ ਯੋਧੇ ਸੀ ਉਸ ਟਾਈਮ ਦੇ ਵਿੱਚ। ਤੇ ਇੱਧਰ ਜਸਵੰਤ ਸਿੰਘ ਗਿੱਲ ਜੋ ਇੰਜੀਨੀਅਰ ਸੀ ਉਸ ਟਾਈਮ ਦੇ ਵਿੱਚ, ਉੱਨੀ ਸੌ ਉਨਤਾਲੀ ਦੋ ਹਜ਼ਾਰ ਨੌ ਪਿੱਛੇ ਜਿਹੇ ਇਹਨਾਂ ਦਾ ਦੇਹਾਂਤ ਹੋਇਆ। ਇਹਨਾਂ ਨੇ ਜੋ ਮਾਈਨਿੰਗ ਦੇ ਵਿੱਚ ਫਸੇ ਹੋਏ ਸਾਢੇ ਤਿੰਨ ਸੌ ਫੁੱਟ ਦੇ ਵਿੱਚ ਜੋ ਪੈਂਹਠ ਮਜ਼ਦੂਰਾਂ ਨੂੰ ਬਚਾਇਆ ਸੀ, ਇਹ ਉਹ ਨੇ। ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਪਿੱਛੇ ਹੁਣ ਰਾਸ਼ਟਰਪਤੀ ਦੇ ਦੁਆਰਾ। ਸਾਹਮਣੇ ਵਾਲੇ ਸ਼ੀਸ਼ੇ ਦੇ ਵਿੱਚ ਜੋ ਹੈਂਡ ਗ੍ਰਨੇਡ ਨੇ ਜੋ ਪੰਜਾਬ ਪੁਲਿਸ ਵੱਲੋਂ ਸੁੱਟੇ ਗਏ ਸੀ, ਜਾਂ ਉੱਨੀ ਸੌ ਪੈਂਹਠ ਤੇ ਇਕਹੱਤਰ ਦੀ ਲੜਾਈ ਦੇ ਵਿੱਚ ਜੋ ਮਿਜ਼ਾਈਲਾਂ ਛੱਡੀਆਂ ਗਈਆਂ, ਉਹ ਸਾਰੀਆਂ ਇੱਥੇ ਰੱਖੀਆਂ ਗਈਆਂ ਨੇ। ਜੋ ਗੋਲੇ ਸੀ ਉਹ ਹੈਂਡ ਗ੍ਰਨੇਡ ਨੇ, ਇਹ ਬੰਬ ਹੈ ਜੋ।
ਚਾਰੇ ਪਾਸੇ ਜੋ ਛਬੀਲ ਬਣਾਈ ਗਈ ਹੈ ਜਲ ਛਕਣ ਵਾਸਤੇ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਸਾਰੀ ਪਰਿਕਰਮਾ ਦੇ ਆਲੇ ਦੁਆਲੇ। ਇਹ ਜੋ ਰਾਮਗੜੀਆ ਬੁੰਗਾ ਹੈ, ਇਹ ਵੀ ਆਪਾਂ ਦੇਖਾਂਗੇ ਜਾ ਕੇ। ਇਹ ਲੰਗਰ ਵਾਲੀ ਸਾਈਡ ਤੋਂ ਹੁੰਦਾ ਹੈ। ਜਦੋਂ ਆਪਾਂ ਪਰਿਕਰਮਾ ਕਰਕੇ ਜਾ ਕੇ ਮੱਥਾ ਟੇਕ ਕੇ ਆਉਂਦੇ ਹਾਂ ਤਾਂ ਇਸ ਦੀ ਜੋ ਬੈਕ ਸਾਈਡ ਹੈ, ਇਸ ਦੀ ਨਿਸ਼ਾਨੀ ਹੈ ਰਾਮਗੜੀਆ ਬੁੰਗਾ, ਤੇ ਇੱਧਰ ਹੀ ਜੋ ਲੰਗਰ ਹੈ ਤਾਂ ਉਹਦਾ ਇਤਿਹਾਸ ਵੀ ਉੱਥੇ ਲਿਖਿਆ ਹੋਇਆ, ਉਹ ਵੀ ਆਪਾਂ ਪੜ੍ਹ ਸਕਦੇ ਹਾਂ। ਇਹ ਦੁੱਖ ਭੰਜਨੀ ਬੇਰ ਸਾਹਿਬ ਹੈ, ਬੇਰੀ ਹੈ ਦੁੱਖ ਭੰਜਨੀ, ਤੇ ਇੱਥੇ ਵੀ ਜੋ ਪ੍ਰਕਾਸ਼ ਕੀਤਾ ਗਿਆ ਹੈ ਗੁਰੂ ਮਹਾਰਾਜ ਦਾ। ਤੇ ਇਹਦੇ ਨਾਲ ਹੀ ਹੈ ਜੋ ਪਵਿੱਤਰ ਥੜਾ ਹੈ, ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠ ਕੇ ਜੋ ਸੇਵਾ ਕਰਵਾਇਆ ਕਰਦੇ ਸੀ। ਜੋ ਪਵਿੱਤਰ ਸਰੋਵਰ ਦੀ ਇਹ ਥੜਾ ਸਾਹਿਬ ਬਣਾਇਆ ਗਿਆ ਉਹਨਾਂ ਦਾ, ਜੋ ਸਜਾਇਆ ਗਿਆ ਫੁੱਲਾਂ ਦੀ ਪਾਲਕੀ ਦੇ ਨਾਲ। ਤੇ ਉਹ ਸਾਹਮਣੇ ਹੀ ਹੈ ਸ਼੍ਰੀ ਦਰਬਾਰ ਸਾਹਿਬ। ਤੇ ਇਹਦੀ ਬੈਕ ਸਾਈਡ ਤੇ ਹੀ ਹੈ ਜੋ ਲੰਗਰ ਹਾਲ ਹੈ। ਚੱਲਦੇ ਆ ਲੰਗਰ ਹਾਲ ਦੇ ਵਿੱਚ। ਤੇ ਲੰਗਰ ਹਾਲ ਦੇ ਬਿਲਕੁਲ ਨਾਲ ਬਣਾਇਆ ਗਿਆ ਹੈ ਬੁੰਗਾ ਰਾਮਗੜੀਆ, ਰਾਮਗੜੀਆ ਬੁੰਗਾ ਇਹ।
ਇਹ ਬੁੰਗਾ ਬਿਲਕੁਲ ਲੰਗਰ ਦੇ ਨਾਲ ਹੈ ਅਤੇ ਇਹ ਓਪਨ ਹੀ ਰਹਿੰਦਾ ਹੈ ਹਰ ਟਾਈਮ, ਅਤੇ ਇੱਥੇ ਇਤਿਹਾਸਿਕ ਸਿੱਲ ਵੀ ਰੱਖੀ ਗਈ ਹੈ ਲਿਆ ਕੇ ਦਿੱਲੀ ਤੋਂ।
ਇੱਧਰ ਹੈ ਰਾਮਗੜੀਆ ਬੁੰਗਾ, ਇਹ ਦਰਵਾਜ਼ੇ ਲਗਾਏ ਗਏ ਨੇ ਜੋ ਇਹ ਅੰਡਰਗਰਾਉਂਡ ਹੈ ਜੋ ਦਿਸਦਾ ਨਾ, ਜੋ ਅੰਦਰ ਭੋਰੇ ਨੇ, ਜੋ ਬਹੁਤ ਥੱਲੇ ਬਣਾਏ ਗਏ ਨੇ ਪੁਰਾਣੇ ਟਾਈਮ ਦੇ। ਤੇ ਉਹ ਸਾਹਮਣੇ ਜੋ ਬਣਾਈ ਗਈ ਹੈ ਉਹ ਸਿੱਲ ਲਿਆ ਕੇ ਰੱਖੀ ਗਈ ਹੈ ਲਾਲ ਕਿਲੇ ਤੋਂ, ਦਿੱਲੀ ਤੋਂ, ਜੋ ਦਿੱਲੀ ਫਤਿਹ ਕੀਤੀ ਸੀ ਸਿੰਘਾਂ ਨੇ, ਉਦੋਂ ਉਹਦੀ ਇਹ ਚਿੰਨ੍ਹ ਲਿਆ ਕੇ ਰੱਖਿਆ ਸੀ ਵੀ ਅਸੀਂ ਦਿੱਲੀ ਫਤਿਹ ਕੀਤੀ ਹੈ, ਇਤਿਹਾਸਕ ਸਿੱਲ ਇਹ ਹੈ ਜੀ ਉਹ ਸਿੱਲ। ਇੱਧਰ ਬਹੁਤ ਸੰਗਤ ਹੈ ਜੋ ਘੱਟ ਆਉਂਦੀ ਹੈ। ਇਹ ਇਤਿਹਾਸਕ ਸਿੱਲ ਰੱਖੀ ਗਈ ਹੈ ਲਿਆ ਕੇ, ਤੇ ਇੱਥੋਂ ਸਾਰੇ ਦਰਬਾਰ ਸਾਹਿਬ ਦੇ ਜੋ ਦਰਸ਼ਨ ਹੁੰਦੇ ਨੇ। ਤੇ ਚੱਲਦੇ ਆ ਅੰਦਰ, ਤੇ ਅੰਦਰ ਉਹੀ ਪੁਰਾਣੀਆਂ ਇੱਟਾਂ, ਉਹੀ ਪੁਰਾਣੇ ਸਟਰਕਚਰ ਦੇ ਨਾਲ ਬਣਾਈ ਗਈ ਹੈ ਇਹ, ਤੇ ਉਹੀ ਹਜੇ ਤੱਕ ਵਿਰਾਸਤ ਸੰਭਾਲ ਕੇ ਰੱਖੀ ਗਈ ਹੈ ਸਿੱਖਾਂ ਦੇ ਦੁਆਰਾ। ਦੇਖੋ, ਤੇ ਇਹ ਬੰਦ ਕਰ ਦਿੱਤਾ ਗਿਆ ਇੱਧਰੋਂ ਵੈਸੇ ਤਾਂ, ਰਾਮਗੜੀਆ ਬੁੰਗਾ ਸੀ ਜੋ, ਤੇ ਉਹ ਉੱਥੇ ਸੇਵਾਦਾਰ ਸਾਹਿਬ ਬੈਠੇ ਹੋਏ ਨੇ, ਤੇ ਬੁੰਗਾ ਤਕਰੀਬਨ ਬੰਦ ਕਰ ਦਿੱਤਾ ਹੈ। ਜੋ ਥੱਲੇ ਜਾਣ ਦਾ ਰਸਤਾ ਸੀ ਉਹ ਦਰਵਾਜ਼ੇ ਬੰਦ ਨੇ, ਉਹ ਦੇਖੋ ਸਾਹਮਣੇ। ਇਹ ਜੱਸਾ ਸਿੰਘ ਰਾਮਗੜੀਆ ਜਿਨ੍ਹਾਂ ਦਾ ਇਹ ਥੱਲੇ ਬੁੰਗਾ ਬਣਾਇਆ ਗਿਆ ਹੈ, ਇਹ ਉਹਨਾਂ ਦੀ ਤਸਵੀਰ ਹੈ, ਤੇ ਦਰਵਾਜ਼ੇ ਬੰਦ ਕੀਤੇ ਹੋਏ ਨੇ।
ਸੋ ਚੱਲਦੇ ਹਾਂ ਆਪਾਂ ਅੱਗੇ ਜੀ, ਲੰਗਰ ਦੇ ਵਿੱਚ ਜਾਵਾਂਗੇ ਤੇ ਨਾਲੇ ਦਰਸ਼ਨੀ ਦਿਓੜੀਆਂ ਦੇ ਆਪਾਂ ਅਲੱਗ-ਅਲੱਗ ਦਰਵਾਜ਼ਿਆਂ ਤੋਂ ਕਰਦੇ ਹਾਂ ਦਰਸ਼ਨ ਸੰਗਤ ਦੇ ਨਾਲ।
ਹੁਣ ਆਪਾਂ ਚੱਲਦੇ ਹਾਂ ਦੁਨੀਆ ਦੀ ਸਭ ਤੋਂ ਵੱਡੀ ਰਸੋਈ ਲੰਗਰ ਹਾਲ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ, ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਜੋ ਸੰਗਤ ਡੇਲੀ ਦੀ ਜੋ ਲੰਗਰ ਛਕਦੀ ਹੈ, ਬਿਨਾਂ ਕਿਸੇ ਰੰਗ ਰੂਪ ਮਜ਼ਹਬ ਧਰਮ ਨੂੰ ਪਿੱਛੇ ਛੱਡ ਕੇ, ਅਤੇ ਇੱਥੇ ਜੋ ਬੜੇ ਪ੍ਰੇਮ ਪਿਆਰ ਦੇ ਨਾਲ ਸਤਿਨਾਮ ਵਾਹਿਗੁਰੂ ਉਹਦਾ ਸ਼ੁਕਰਾਨਾ ਕਰਦੇ ਹੋਏ ਜੋ ਲੰਗਰ ਛਕਦੀ ਹੈ। ਸੋ ਅਤੇ ਤਕਰੀਬਨ ਇੱਕ ਲੱਖ ਸੰਗਤ ਹੈ ਜੋ ਡੇਲੀ ਦੀ ਇੱਥੋਂ ਲੰਗਰ ਛਕ ਕੇ ਜਾਂਦੀ ਹੈ। ਸੋ ਆਪਾਂ ਦੇਖ ਸਕਦੇ ਹਾਂ ਸਭ ਜੋ ਪੰਕਤੀਆਂ ਦੇ ਵਿੱਚ ਬੈਠ ਕੇ ਬੜੇ ਪ੍ਰੇਮ ਪਿਆਰ ਦੇ ਨਾਲ ਜੋ ਗੁਰੂ ਸਾਹਿਬ ਨੇ ਮਰਿਆਦਾ ਰੱਖੀ ਸੀ, ਸਭ ਬੜੇ ਪ੍ਰੇਮ ਪਿਆਰ ਦੇ ਨਾਲ ਲੰਗਰ ਛਕਦੇ ਨੇ ਅਤੇ ਸੇਵਾ ਕਰਦੇ ਨੇ। ਸੋ ਹੁਣ ਆਪਾਂ ਚੱਲਦੇ ਹਾਂ ਜੀ।
ਲੰਗਰ ਤੋਂ ਬਿਲਕੁਲ ਸੱਜੇ ਹੱਥ ਤੇ ਸਾਹਮਣੇ ਵਾਲੀ ਸਾਈਡ ਹੈ ਸ਼੍ਰੀ ਗੁਰੂ ਰਾਮਦਾਸ ਨਿਵਾਸ, ਜਿੱਥੇ ਯਾਤਰੀ ਰੁਕ ਸਕਦੇ ਨੇ। ਸਿਰਫ ਪੰਜ ਸੌ ਰੁਪਏ ਦਾ ਰੂਮ ਮਿਲ ਜਾਂਦਾ ਹੈ। ਤੇ ਇਸ ਤੋਂ ਸੱਜੇ ਹੱਥ ਹੋ ਕੇ ਆਉਂਦਾ ਜੀ ਬਾਬਾ ਅਟੱਲ ਸ਼੍ਰੀ ਗੁਰਦੁਆਰਾ ਸਾਹਿਬ, ਉਧਰ ਆਪਾਂ ਜਾਵਾਂਗੇ। ਉਹ ਸਾਹਮਣੇ ਵਾਲੀ ਸਾਈਡ ਹੈ, ਉਹ ਗੁੰਬਦ ਹੈ ਜੋ ਬਾਬਾ ਅਟੱਲ ਜੀ ਦਾ। ਚੱਲਦੇ ਹਾਂ। ਤੇ ਸਾਰੇ ਨਿਵਾਸ ਸਥਾਨ ਨੇ ਮਾਤਾ ਗੰਗਾ ਜੀ। ਅਗਰ ਰੂਮ ਕਮਰਾ ਨਹੀਂ ਵੀ ਮਿਲਦਾ ਤੇ ਅੰਦਰ ਗੈਲਰੀਆਂ ਬਣੀਆਂ ਹੋਈਆਂ ਨੇ, ਆਪਾਂ ਉੱਥੇ ਵੀ ਜੋ ਹੈ ਆਰਾਮ ਕਰ ਸਕਦੇ, ਰਾਤ ਨੂੰ ਰੁਕ ਸਕਦੇ ਹਾਂ। ਤੇ ਸਾਹਮਣੇ ਆ ਧੰਨ ਧੰਨ ਬਾਬਾ ਅਟੱਲ ਜੀ, ਧੰਨ ਧੰਨ ਬਾਬਾ ਅਟੱਲ ਰਾਏ ਸਾਹਿਬ ਜੀ। ਤੇ ਇਹਦੇ ਨਾਲ ਹੀ ਹੈ ਜੋ ਇਹ ਪੈਪਸੀ ਬਹੁਤ ਮਸ਼ਹੂਰ ਹੋਈ ਸੀ, ਇਹ ਰੀਲਾਂ 'ਚ ਆਪਾਂ ਦੇਖਿਆ ਸੀ ਵੀਡੀਓਜ਼ 'ਚ, ਪੰਜ ਰੁਪਏ ਦੀ ਜੋ ਬੋਤਲ ਕੈਂਪਾ ਆਉਂਦਾ ਹੁੰਦਾ ਸੀ ਪਹਿਲਾਂ, ਉਹ ਮਿਲਦਾ ਤੇ ਬਹੁਤ ਲੰਮੀਆਂ ਲੰਮੀਆਂ ਲਾਈਨਾਂ ਲੱਗ ਜਾਂਦੀਆਂ ਨੇ। ਤੇ ਹੁਣ ਆਪਾਂ ਚੱਲਦੇ ਹਾਂ ਧੰਨ ਧੰਨ ਬਾਬਾ ਅਟੱਲ ਸਾਹਿਬ ਜੀ ਕੋਲ, ਗੁਰਦੁਆਰਾ ਸ਼੍ਰੀ ਬਾਬਾ ਅਟੱਲ ਜੀ। ਤੇ ਉਹਦੇ ਨਾਲ ਹੀ ਜੋ ਬਣਾਇਆ ਗਿਆ ਹੈ ਜੱਸਾ ਸਿੰਘ ਆਹਲੂਵਾਲੀਆ ਯਾਦਗਾਰ ਗੁਰਦੁਆਰਾ ਸਾਹਿਬ ਨੇ। ਇਹਨੇ ਪੰਜ ਛੇ ਮੰਜ਼ਿਲਾਂ ਬਣਾਇਆ ਗਿਆ ਤੇ ਇੱਧਰਲੀ ਸਾਈਡ ਦਾ ਸਰੋਵਰ ਸਾਹਿਬ ਹੈ, ਬਹੁਤ ਖੁੱਲ੍ਹੀ ਜਗ੍ਹਾ ਦੇ ਵਿੱਚ। ਤੇ ਉਹੀ ਮਾਤਾ ਸਾਹਿਬ ਕੌਰ, ਮਾਤਾ ਗੰਗਾ ਜੀ ਨਿਵਾਸ ਸਥਾਨ ਹੈ ਜੋ। ਤੇ ਸਾਹਮਣੇ ਛਬੀਲ ਤੇ ਲੰਗਰ ਇੱਥੇ ਵੀ ਚੱਲਦਾ ਰਹਿੰਦਾ ਜੋ। ਤੇ ਸਾਹਮਣੇ ਦਾ ਇਤਿਹਾਸ ਵੀ ਲਿਖਿਆ ਹੋਇਆ, ਆਪਾਂ ਪੜ੍ਹ ਸਕਦੇ ਹਾਂ। ਇਹ ਨੌ ਮੰਜ਼ਿਲਾ ਇਮਾਰਤ ਹੈ ਜੋ ਗੁਰਦੁਆਰਾ ਸਾਹਿਬ ਹੈ, ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਬਾਬਾ ਅਟੱਲ ਜੀ ਦੀ ਹੈ, ਜੋ ਨੌ ਸਾਲ ਦੀ ਉਮਰ ਦੇ ਵਿੱਚ ਜੋ ਸਰੀਰ ਤਿਆਗ ਗਏ ਸੀ ਆਪਣਾ, ਜੋ ਜੋਤੀ ਜੋਤ ਸਮਾ ਗਏ ਸੀ, ਉਹਨਾਂ ਦਾ ਗੁਰਦੁਆਰਾ ਸਾਹਿਬ ਬਣਾਇਆ ਗਿਆ, ਧੰਨ ਧੰਨ ਬਾਬਾ ਅਟੱਲ ਸਾਹਿਬ ਜੀ। ਇੱਧਰ ਇਹ ਗੁਰਦੁਆਰਾ ਕੋਲਸਰ ਸਾਹਿਬ ਹੈ, ਬੀਬੀ ਕੋਲਾਂ ਜੀ ਦਾ, ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ।
ਤੇ ਇੱਧਰ ਉਹ ਲੰਗਰ ਹਾਲ ਹੈ ਸਾਹਮਣੇ, ਤੇ ਉਹਦੇ ਇੱਧਰਲੀ ਸਾਈਡ ਹੀ ਹੈ ਦੀਵਾਨ ਹਾਲ ਮੰਜੀ ਸਾਹਿਬ, ਤੇ ਜੋ ਇੱਥੇ ਦੀਵਾਨ ਚੱਲਦੇ ਨੇ, ਪੂਰਾ ਖੁੱਲਾ ਹਾਲ ਬਣਾਇਆ ਗਿਆ ਹੈ। ਤੇ ਇਹਦੇ ਸਾਹਮਣੇ ਜੋ ਪਰਿਕਰਮਾ ਸ਼ੁਰੂ ਹੁੰਦੀ ਹੈ ਹਰਿਮੰਦਰ ਸਾਹਿਬ ਦੀ।
ਸੋ ਇੱਕ ਵਾਰ ਫੇਰ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋ ਕੇ, ਬਾਹਰੋਂ ਹੀ ਮੱਥਾ ਟੇਕ ਕੇ, ਸ਼੍ਰੀ akaltakhat ਸਾਹਿਬ ਨਮਸਕਾਰ ਕਰਕੇ, ਸੋ ਸਾਰੀਆਂ ਆਪਾਂ ਨੇੜੇ ਵਾਲੀਆਂ ਜਗ੍ਹਾਵਾਂ ਨੇ ਉਹ ਦੇਖ ਲਈਆਂ। ਸੋ ਇਤਿਹਾਸ ਆਪਾਂ ਜਾਣਿਆ, ਬਹੁਤ ਵਧੀਆ ਲੱਗਿਆ। ਸੋ ਆਉਂਦੇ ਹਾਂ ਤਾਂ ਸਾਰੀਆਂ ਜਗ੍ਹਾ ਘੁੰਮ ਕੇ ਜ਼ਰੂਰ ਜਾਇਆ ਕਰੋ।
ਤੇ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਕੇ ਖੂਬ ਦੁਕਾਨਾਂ ਜੋ ਸਜੀਆਂ ਰਹਿੰਦੀਆਂ ਨੇ ਦਿਨ ਰਾਤ। ਇਹ ਜੋ ਮਾਰਕੀਟ ਹੈ, ਪਹਿਲੀ ਗੱਲ ਤਾਂ ਇਹ ਹੈ ਮੇਨ, ਇਹ ਪੰਜਾਬੀ 'ਚ ਕਰਵਾਈ ਸੀ ਕਹਿ ਕੇ ਸਾਰੀ, ਜਿੰਨੇ ਵੀ ਸਾਈਨ ਬੋਰਡ ਤੁਸੀਂ ਦੇਖੋਗੇ ਸਭ ਤੋਂ ਪਹਿਲਾਂ ਪੰਜਾਬੀ ਦਿਖੇਗੀ। ਤੇ ਰੁਮਾਲਾ ਸਾਹਿਬ ਕੁਛ ਵੀ ਆਪਾਂ ਇੱਥੋਂ ਚੜ੍ਹਾ ਸਕਦੇ ਹਾਂ ਲੈ ਕੇ, ਹੋਰ ਵੀ ਬਹੁਤ ਪਸੰਦੀਦਾ ਚੀਜ਼ਾਂ ਨੇ ਜੋ ਵਧੀਆ ਵਧੀਆ ਇੱਥੋਂ ਲੈ ਸਕਦੇ ਹਾਂ। ਇਹ ਜੀ ਮਹਾਰਾਜਾ ਰਣਜੀਤ ਸਿੰਘ ਚੌਂਕ ਤੇ ਸਾਹਮਣੇ ਹੀ harmandirsahib ਗੋਲਡਨ ਟੈਂਪਲ ਨੂੰ ਜਾਂਦਾ ਰਸਤਾ, ਤੇ ਉਹ ਹੈ ਸਾਰਾਗੜ੍ਹੀ ਸਰਾਂ, ਤੇ ਇਹ ਸਾਹਮਣੇ ਹੀ ਪਾਰਕਿੰਗ ਹੈ ਜਿਸ ਦੇ ਵਿੱਚੋਂ ਆਪਾਂ ਆਏ ਹਾਂ।
ਸੋ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਬਣਾਇਆ ਗਿਆ, ਨਾਲ ਹੀ ਜੋ ਸਿੱਖ ਸ਼ਹੀਦ ਹੋਏ ਸੀ ਉਹਨਾਂ ਦੀ ਯਾਦ ਵਿੱਚ।
ਸਾਰਾਗੜ੍ਹੀ ਸਰਾਂ ਇਹ ਹੈ ਜੀ, ਸਾਰਾਗੜ੍ਹੀ ਸਰਾਂ ਸਾਰੀ ਬਹੁਤ ਵੱਡੀ ਬਿਲਡਿੰਗ ਹੈ, ਨੌ ਦਸ ਫਲੋਰ ਨੇ ਇਹਦੇ, ਤੇ ਤਕਰੀਬਨ ਸਾਰੀ ਸੰਗਤ ਹੈ ਜੋ ਇੱਥੇ ਹੀ ਰੁਕਦੀ ਹੈ। ਤੇ ਬਹੁਤ ਵਧੀਆ ਇੱਕ ਨੰਬਰ ਜੋ ਰੂਮਸ ਵਗੈਰਾ ਬਣਾਏ ਹੋਏ ਨੇ ਸਾਰੇ। ਤੇ ਆਪਾਂ ਅੰਦਰ ਚੱਲ ਕੇ ਇੱਥੇ ਹੀ ਰੁਕਣਾ ਆਪਾਂ, ਤੇ ਇੱਥੇ ਜਾ ਕੇ ਆਪਾਂ ਦੇਖਦੇ ਹਾਂ ਸਾਰਾ। ਔਰ ਉਹ ਚੱਲਦੇ ਹਾਂ ਜੀ ਅੰਦਰ। ਸਾਰਾਗੜ੍ਹੀ ਸਰਾਂ ਦੀ ਰਜਿਸਟ੍ਰੇਸ਼ਨ ਇੱਥੋਂ ਹੁੰਦੀ ਹੈ, ਜੋ ਆਪਾਂ ਰੂਮ ਵਗੈਰਾ ਲੈਂਦੇ ਹਾਂ ਸਾਰਾ ਕੁਛ। ਤੇ ਆਪਾਂ ਬੁਕਿੰਗ ਕਰਾਈ ਹੋਈ ਸੀ ਤੇ ਇੱਥੇ ਚਾਰ ਸੌ ਪੰਜ ਨੰਬਰ ਮਿਲਿਆ ਆਪਾਂ ਨੂੰ। ਤੇ ਫਲੋਰ ਨੇ ਸਾਰੇ ਨੌ ਦਸ ਫਲੋਰ ਨੇ ਸਾਰੇ, ਤੇ ਫੋਰਥ ਫਲੋਰ ਤੇ ਚਾਰ ਸੌ ਪੰਜ ਨੰਬਰ ਰੂਮ। ਤੇ ਆਪਾਂ ਚੱਲਦੇ ਹਾਂ ਜੀ, ਲਿਫਟਾਂ ਵੀ ਚੱਲਦੀਆਂ ਨੇ ਤੇ ਬਹੁਤ ਸ਼ਾਨਦਾਰ ਰੂਮ ਬਣੇ ਹੋਏ ਨੇ। ਇਸ ਜਗ੍ਹਾ ਤੋਂ ਆਪਾਂ ਰਜਿਸਟ੍ਰੇਸ਼ਨ ਕਰਾਈ ਸੀ, ਕਮਰੇ ਰੂਮ ਵਗੈਰਾ ਸਾਰੇ ਮਿਲਦੇ ਨੇ ਉੱਥੇ ਨੀਚੇ ਤੋਂ ਸਾਰੇ। ਹਜ਼ਾਰ ਰੁਪਈਏ ਪਰ ਰੂਮ ਹੈ। ਇਹ ਲਿਫਟਾਂ ਲੱਗੀਆਂ ਹੋਈਆਂ ਨੇ ਤੇ ਇੱਧਰ ਸਾਰੇ ਰੂਮ ਨੇ ਬਹੁਤ ਖੁੱਲ੍ਹੀ ਜਗ੍ਹਾ ਦੇ ਵਿੱਚ, ਬਹੁਤ ਸੁਵਿਧਾ ਦਾ ਧਿਆਨ ਰੱਖਿਆ ਗਿਆ ਤੇ ਪੂਰੇ ਵਧੀਆ ਆਲੀਸ਼ਾਨ ਕਮਰੇ ਬਣਾਏ ਹੋਏ ਨੇ। ਚਾਰ ਸੌ ਅੱਠ ਨੰਬਰ ਹੈ ਤੇ ਦੇਖੋ ਰੂਮ, ਕਿਆ ਬਾਤ ਹੈ। ਇਹ ਨੇ ਰੂਮ ਬਹੁਤ ਸੋਹਣੇ, ਦੋ ਬੰਦੇ ਆਰਾਮ ਨਾਲ ਇੱਥੇ ਸੋ ਸਕਦੇ ਨੇ, ਦੋ ਪਰਸਨ, ਤੇ ਨਾਲੇ ਗੱਦਾ ਵੀ ਦੇ ਦਿੰਦੇ ਨੇ। ਤੇ ਸ਼ੀਸ਼ਾ ਦੇਖੋ ਤੇ ਬਾਹਰ ਦਾ ਵਿਊ ਦੇਖੋ, ਕਿਆ ਬਾਤ ਹੈ। ਉਹ ਸਾਹਮਣੇ ਹਵੇਲੀ ਹੈ ਤੇ ਇਹ ਪਾਰਕਿੰਗ ਜਿੱਥੇ ਆਪਾਂ ਗੱਡੀ ਖੜੀ ਕਰਕੇ ਆਏ ਹਾਂ ਸਾਹਮਣੇ। ਖੋਲ ਕੇ ਦੇਖਦੇ ਹਾਂ ਵਿਊ ਸਾਰਾ।
ਉਹ ਮਹਾਰਾਜਾ ਸ਼ੇਰੇ ਪੰਜਾਬ ਦੀ ਜੋ ਸਟੈਚੂ ਹੈ ਸਾਹਮਣੇ, ਤੇ ਉਹਦੇ ਸਾਹਮਣੇ ਹੀ ਜੋ ਦਰਬਾਰ ਸਾਹਿਬ ਨੂੰ ਜਾਂਦੀ ਹੈ ਗਲੀ। ਤੇ ਦੇਖੋ ਵਿਊ ਬਾਹਰ ਦਾ ਸਾਰਾ, ਉਹ ਸਾਹਮਣੇ ਹਵੇਲੀ ਆ, ਉੱਥੇ ਬਹੁਤ ਸੋਹਣਾ ਵਿਊ ਹੈ। ਤਸਵੀਰਾਂ ਖਿੱਚਣ ਨੂੰ ਤੇ ਕੈਫੇ ਕੂਫੇ ਨੇ ਬਾਹਰਲੇ ਬਣੇ ਹੋਏ, ਬਰਿਸਟਾ, ਸਟਾਰਬਕ ਵਗੈਰਾ, ਤੇ ਬਹੁਤ ਵਧੀਆ ਜਗ੍ਹਾ ਬਣਾਈ ਹੋਈ ਹੈ। ਬਹੁਤ ਸ਼ਾਨਦਾਰ ਰੂਮ ਨੇ, ਇਹ ਦੇਖੋ। ਤੇ ਕੰਬਲ ਵਗੈਰਾ ਐਕਸਟਰਾ ਹੁੰਦੇ ਨੇ ਜੋ ਇੱਥੇ ਮਿਲ ਜਾਂਦੇ ਨੇ ਆਪਾਂ ਨੂੰ, ਪਏ ਹੁੰਦੇ ਨੇ। ਵਾਸ਼ਰੂਮ ਵਗੈਰਾ ਸਭ ਕੁਝ।
ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।